ਪਾਰਟੀ ਵੱਲੋਂ ਆਪਣੀਆਂ ਕੁਝ ਹੋਰ ਸੀਟਾਂ ਦਾ ਐਲਾਨ ਕੀਤਾ ਗਿਆ ਹੈ। ਪਵਨ ਕੁਮਾਰ ਟੀਨੂ ਸਾਡੇ ਨਾਲ ਮੌਜੂਦ ਨੇ, ਇਹਨਾਂ ਨੂੰ ਵੀ ਉਮੀਦਵਾਰ ਐਲਾਨਿਆ ਗਿਆ ਹੈ। ਟੀਨੂ ਸਾਹਿਬ, ਸਵਾਗਤ ਤੁਹਾਡਾ ਜੀ।
Thank you ਜੀ, ਸ਼ੁਕਰੀਆ ਜੀ।
ਟੀਨੂ ਸਾਹਿਬ, ਤੁਸੀਂ ਸ਼ਾਮਲ ਹੋਏ ਥੋੜੀ ਦੇਰ ਪਹਿਲਾਂ ਆਮ ਆਦਮੀ ਪਾਰਟੀ 'ਚ, ਹੁਣ ਤੁਹਾਨੂੰ ਟਿਕਟ ਦਿੱਤੀ ਗਈ ਹੈ, ਕੀ ਰਿਐਕਸ਼ਨ ਪਹਿਲਾਂ ਤੁਹਾਡਾ ਚਾਹਾਂਗੇ?
ਮੈਂ ਪਾਰਟੀ ਹਾਈ ਕਮਾਂਡ ਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਮਿਸਟਰ ਸੰਦੀਪ ਪਾਠਕ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਬਹੁਤ ਬਹੁਤ ਸਮੁੱਚੇ ਆਮ ਪਾਰਟੀ ਦੇ ਵਲੰਟੀਅਰਸ ਦਾ, ਬਹੁਤ ਬਹੁਤ ਬਲਾਕ ਪ੍ਰਧਾਨ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਆ। ਮੈਂ ਹਾਲੇ 2 ਦਿਨ ਪਹਿਲਾਂ ਹੀ ਪਾਰਟੀ 'ਚ ਸ਼ਾਮਲ ਹੋਇਆ। ਪਾਰਟੀ ਨੇ ਮੇਰੇ ਪਿਛਲੇ ਇਮਾਨਦਾਰੀ, ਮਿਹਨਤ, ਹਾਰਡ ਵਰਕ ਨੂੰ ਦੇਖਦੇ ਹੋਏ ਉਹਨੂੰ ਮਾਨਤਾ ਦਿੱਤੀ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਸਾਰੇ ਲੋਕਾਂ ਦੇ ਕੰਮ ਜਿਹੜੇ ਆ, ਜਿਹੜੇ ਸਰਕਾਰ ਦੇ ਦੁਆਰ ਤੋਂ ਹੋਣੇ ਹੁੰਦੇ ਆ, ਉਹ ਮੈਂ ਲੋਕਾਂ ਦੇ ਕੰਮ ਕਰਵਾਵਾਂ, ਜਲੰਧਰ ਦੀ ਡਿਵੈਲਪਮੈਂਟ ਕਰਾਵਾਂ ਤੇ ਇਹ ਮੇਰੀਆਂ ਡਿਊਟੀਆਂ, ਜ਼ਿੰਮੇਵਾਰੀਆਂ ਮੈਂ ਇਮਾਨਦਾਰੀ ਨਾਲ ਨਿਭਾਵਾਂਗਾ। ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਆਮ ਪਾਰਟੀ।
ਕੀ ਟੀਨੂ ਸਾਹਿਬ, ਉਸੇ ਦਿਨ ਫਾਈਨਲ ਹੋ ਗਿਆ ਸੀ ਕਿ ਹਾਂ ਤੁਹਾਨੂੰ ਉਹ ਟਿਕਟ ਦੇਣ ਜਾ ਰਹੇ, ਗੱਲਬਾਤ ਚਰਚਾ ਹੋ ਗਈ ਸੀ? ਕਿਉਂਕਿ ਚਰਚਾ ਤੇ ਇਹੀ ਚੱਲ ਰਹੀ ਸੀ।
ਮੈਂ ਵਿਦਆਊਟ ਕਿਸੇ ਕੰਡੀਸ਼ਨ ਦੇ ਸ਼ਾਮਲ ਹੋਇਆ ਸੀ ਤੇ ਮੈਂ ਉਹਨਾਂ ਨੂੰ ਪਹਿਲਾਂ ਕਿਹਾ ਸੀ ਤੇ ਵੀ ਜੋ ਜੇ ਤੁਸੀਂ ਤੁਹਾਡੇ ਵਲੰਟੀਅਰਸ ਕਹਿਣਗੇ, ਜੇ ਤੁਹਾਡੇ ਹਲਕਿਆਂ ਦੇ ਇੰਚਾਰਜ ਸਾਹਿਬਾਨ, ਐਮਐਲਏ ਸਾਹਿਬਾਨ ਕਹਿਣਗੇ ਤੇ ਫੇਰ ਹੀ ਮੈਂ ਚੋਣ ਲੜਾਂਗਾ। ਤੇ ਮੈਂ ਉਹਨਾਂ ਦਾ ਸਭ ਦਾ ਬਹੁਤ ਬਹੁਤ, ਐਮਐਲਏ ਸਾਹਿਬਾਨ ਦਾ, ਹਲਕਾ ਇੰਚਾਰਜ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਉੱਥੋਂ ਚੋਣ ਲੜ ਰਹੇ ਨੇ, ਹਜੇ ਬਾਕੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨੇ ਨੇ, ਤੁਸੀਂ ਕੋਈ ਐਨਾਲਿਸਿਸ ਕੀਤਾ ਕਿ ਕਿਸ ਤਰੀਕੇ ਦੀ ਚੋਣ ਰਹਿਣ ਵਾਲੀ ਹੈ, ਕਿਸ ਤਰੀਕੇ ਦਾ ਕੰਪੀਟੀਸ਼ਨ ਰਹੇਗਾ ਉੱਥੇ?
Thank you ਜੀ। ਦੇਖੋ, ਸੁਸ਼ੀਲ ਕੁਮਾਰ ਰਿੰਕੂ ਜੀ ਨੇ ਜਲੰਧਰ ਦੇ ਲੋਕਾਂ ਦੇ ਨਾਲ ਧੋਖਾ ਕੀਤਾ। ਜਲੰਧਰ ਦੇ ਲੋਕਾਂ ਨੇ ਉਹਨਾਂ ਨੂੰ ਹੱਲੇ ਸਾਲ ਪਹਿਲਾਂ ਵੋਟਾਂ ਪਾ ਕੇ ਮੈਂਬਰ ਪਾਰਲੀਮੈਂਟ ਬਣਾਇਆ ਤੇ ਉਹਨਾਂ ਨੂੰ ਚਾਹੀਦਾ ਸੀ ਜਲੰਧਰ ਦੇ ਕੰਮ ਕਰਦੇ, ਡਿਵੈਲਪਮੈਂਟ ਦੇ, ਵਿਕਾਸ ਦੇ, ਪਰ ਉਹ ਪਿੱਠ ਦਿਖਾ ਕੇ ਚਲੇ ਗਏ। ਆਮ ਪਾਰਟੀ ਦੇ ਵਰਕਰਾਂ 'ਚ ਵੀ ਇਸ ਗੱਲ ਦੀ ਬੜੀ ਨਿਰਾਸ਼ਾ ਆ ਕਿ ਜਿਨ੍ਹਾਂ ਨੂੰ ਅਸੀਂ ਬੜੀ ਮਿਹਨਤ ਨਾਲ, ਇਮਾਨਦਾਰੀ ਨਾਲ ਵੋਟਾਂ ਪਾਈਆਂ ਤੇ ਉਹ ਭੱਜ ਗਏ ਆਪਣੇ ਕਿਸੇ ਲਾਲਚ ਕਰਕੇ ਤੇ ਡਿਵੈਲਪਮੈਂਟ ਦਾ ਕੰਮ ਨਹੀਂ ਕਰ ਸਕੇ। ਸੋ ਇਸ ਕਰਕੇ ਇਹ ਡਿਊਟੀ ਹੁਣ ਸਾਨੂੰ ਸਭ ਨੂੰ ਅਸੀਂ ਸਾਂਭਾਂਗੇ ਤਾਂ ਕਿ ਅਸੀਂ ਕੰਮ ਕਰ ਸਕੀਏ ਜਲੰਧਰ ਦੇ ਡਿਵੈਲਪਮੈਂਟ ਦੇ ਜਿਹੜੇ ਪਿੱਛੇ ਪੈ ਗਏ ਆ, ਲਾਅ ਐਂਡ ਆਰਡਰ ਨੂੰ ਠੀਕ ਕਰ ਸਕੀਏ, ਕਿਉਂਕਿ ਅਪਰਾਧਿਕ ਗਤੀਵਿਧੀਆਂ ਬਹੁਤ ਵਧੀਆਂ ਆ।
ਇਹ ਐਮਪੀ ਸਾਹਿਬ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ।
ਅਕਾਲੀ ਦਲ ਵੱਲੋਂ ਕਈ ਸਾਰੀ, ਤੁਸੀਂ ਉਹਦੇ ਨਾਲ ਕਾਫੀ ਦੇਰ ਤੋਂ ਜੁੜੇ ਹੋ ਅਕਾਲੀ ਦਲ, ਉਹਨਾਂ ਵੱਲੋਂ ਤੁਹਾਡੀਆਂ ਵੀਡੀਓ ਬੜੀਆਂ ਜਿਹੜੀਆਂ ਹਨ ਉਹ ਵਾਇਰਲ ਕੀਤੀਆਂ ਜਾ ਰਹੀਆਂ ਨੇ ਕਿ ਪਹਿਲਾਂ ਭਗਵੰਤ ਮਾਨ ਨੂੰ ਇਸ ਤਰੀਕੇ ਨਾਲ ਗੱਲਾਂ ਕਰਦੇ ਸੀ ਤੇ ਹੁਣ ਉੱਧਰ ਜਾ ਕੇ ਸ਼ਾਮਲ ਹੋ ਗਏ ਨੇ ਉਹਨਾਂ ਦੇ ਨਾਲ।
ਦੇਖੋ, ਜਦੋਂ ਕਿਸੇ ਵੀ ਪਾਰਟੀ 'ਚ ਅਸੀਂ ਹੁੰਨੇ ਆ, ਉਹਦੇ ਹੁਕਮ ਬਜਾਉਣੇ ਪੈਂਦੇ ਆ ਤੇ ਉਹਦੀ ਲਾਈਨ ਤੇ ਚੱਲਣਾ ਪੈਂਦਾ ਆ।
ਜੀ। ਜੀ। ਜੀ।
ਪਰ ਬਹੁਤ ਸਾਰੇ ਲੋਕ ਤਾਂ ਐਸੇ ਸੀ ਜਿਹੜੇ ਬੋਲਦੇ ਵੀ ਨਹੀਂ ਹੁੰਦੇ ਸੀ। ਉਹ ਰਹਿੰਦੇ ਅਕਾਲੀ ਦਲ 'ਚ ਸੀ, ਰਲੇ ਸੱਤਾਧਾਰੀ ਪਾਰਟੀ ਨਾਲ ਹੁੰਦੇ ਸੀ।
ਜੀ।
ਉਹ ਜ਼ਿਆਦਾ ਖਤਰਨਾਕ।
ਜੀ। ਤੁਸੀਂ ਕੀ, ਲਾਸਟ ਸਵਾਲ ਹੈ, ਅਕਾਲੀ ਦਲ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਹਾਲਾਂਕਿ ਤੁਸੀਂ ਹੁਣ ਆਮ ਆਦਮੀ ਪਾਰਟੀ ਸ਼ਾਮਲ ਹੋ ਚੁੱਕੇ ਹੋ, ਪਰ ਜਿਸ ਤਰੀਕੇ ਨਾਲ ਢੀਂਡਸਾ ਸਾਹਿਬ ਨੂੰ ਸ਼ਾਮਲ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ, ਤੁਸੀਂ ਉਹਨਾਂ ਦੇ ਨਾਲ ਜੁੜੇ ਰਹੇ ਹੋ, ਤੁਸੀਂ ਅਕਾਲੀ ਦਲ ਦੇ ਗ੍ਰਾਫ ਨੂੰ ਫਿਲਹਾਲ ਕਿਸ ਤਰੀਕੇ ਨਾਲ ਦੇਖਦੇ ਹੋ, ਸਥਿਤੀ ਨੂੰ ਪੰਜਾਬ ਦੇ ਵਿੱਚ?
ਦੇਖੋ, ਅਕਾਲੀ ਦਲ ਦੇ ਵਰਕਰਾਂ 'ਚ, ਲੀਡਰਸ਼ਿਪ 'ਚ ਬਹੁਤ ਨਿਰਾਸ਼ਾ ਦਾ ਮਾਹੌਲ ਆ, ਬੇਭਰੋਸਗੀ ਆ ਤੇ ਕੋਈ ਉਹਨਾਂ ਨੂੰ ਲੱਗ ਨਹੀਂ ਰਿਹਾ ਵੀ ਕੀ ਬਣੂਗਾ ਅੱਗੇ।
ਜੀ। ਜੀ।
ਤੇ ਜਿਹੜੀ ਆਲਾ ਲੀਡਰਸ਼ਿਪ ਆ, ਉਹ ਸੁਣਵਾਈ ਨਹੀਂ ਕਰ ਰਹੀ ਕਿਸੇ ਦੀ।
ਜੀ।
ਜਿੰਨੀ ਵੀ ਧੜੇਬੰਦੀ, ਗਰੁੱਪਬੰਦੀ ਆ, ਉਹਨੂੰ ਖਤਮ ਕਰਨ ਲਈ ਕੋਈ ਐਫਰਟਸ ਨਹੀਂ ਕਰਦੀ।
ਜੀ।
ਤੇ ਇਸ ਕਰਕੇ ਕੋਈ ਜਿੱਥੇ ਭਵਿੱਖ ਨਾ ਹੋਵੇ ਤੇ ਉੱਥੇ ਫਿਰ ਟਾਈਮ ਵੇਸਟ ਕਰਨ ਦਾ ਕੀ ਫਾਇਦਾ?
ਪਰ ਤੁਹਾਨੂੰ ਲੱਗਦਾ ਕਿ ਭਾਜਪਾ ਦੇ ਨਾਲ ਗਠਬੰਧਨ ਨਹੀਂ?
ਨਾਲੇ ਸਾਡੇ ਵਰਗੇ,
ਜੀ।
ਨਾਲੇ ਅਸੀਂ ਤਾਂ ਕੰਮ ਕਰਨ ਲਈ ਆਏ ਹਾਂ ਤੇ ਕੰਮ ਕਰਨਾ ਲੋਕਾਂ ਦਾ ਇਮਾਨਦਾਰੀ ਨਾਲ, ਉਹ ਕਰਨਾ ਆ ਤੇ ਉਹ ਆਮ ਪਾਰਟੀ 'ਚ ਆ ਕੇ ਕੰਮ ਕੀਤਾ ਜਾ ਸਕਦਾ ਹੈ।
ਜੀ।
ਲੋਕਾਂ ਨੇ ਆਮ ਪਾਰਟੀ ਨੂੰ 2022 ਦੀਆਂ ਵਿਧਾਨ ਸਭਾ ਚੋਣਾਂ 'ਚ ਆਸ਼ੀਰਵਾਦ ਦਿੱਤਾ, ਮੈਂਡੇਟ ਦਿੱਤਾ, ਵਰਡਿਕਟ ਦਿੱਤਾ, ਉਸ ਦੀ ਰਿਸਪੈਕਟ ਕਰਨੀ ਚਾਹੀਦੀ।
ਪਰ ਤੁਹਾਨੂੰ ਲੱਗਦਾ ਹੈ ਅਕਾਲੀ ਦਲ ਦੇ ਗ੍ਰਾਫ ਡਿੱਗਣ ਦਾ ਇਹ ਵੀ ਕਾਰਨ ਹੈ ਕਿ ਭਾਜਪਾ ਦੇ ਨਾਲ ਗਠਬੰਧਨ ਨਹੀਂ ਹੋ ਪਾਇਆ, ਜਾਂ ਚਰਚਾ ਸੀ ਕਿ ਲੀਡਰ ਚਾਹੁੰਦੇ ਸੀ ਕਿ ਗਠਬੰਧਨ ਹੋ ਜਾਵੇ?
ਨਹੀਂ, ਉਹ ਇਹ ਤਾਂ ਆਪੀ ਅਕਾਲੀ ਦਲ ਦੀ ਲੀਡਰਸ਼ਿਪ ਕਨਫਿਊਜ਼ਡ ਸੀ ਬਿਲਕੁਲ।
ਜੀ।
ਇਹ ਇਹਨਾਂ ਨੇ ਜਿਹੜਾ ਬੀਐਸਪੀ ਨਾਲ ਅਲਾਇੰਸ ਕੀਤਾ ਸੀ, ਉਹ ਛੱਡਣਾ ਨਹੀਂ ਚਾਹੀਦਾ।
ਜੀ।
ਉਹ ਛੱਡਣਾ ਠੀਕ ਆ, ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਪਰ ਉਹ ਇਹਨਾਂ ਨੇ ਅਲਾਇੰਸ ਛੱਡ ਕੇ ਗਲਤੀ ਕੀਤੀ।
ਤੁਸੀਂ ਮੁੱਦਾ ਚੱਕਿਆ ਸੀ ਉਦੋਂ ਪਾਰਟੀ ਦੇ ਵਿੱਚ ਵੀ?
ਬਿਲਕੁਲ ਮੈਂ ਚੱਕਿਆ ਸੀ, ਬਿਲਕੁਲ ਚੱਕਿਆ ਸੀ।
ਜੀ।
ਮੈਂ ਜਦੋਂ ਕਿਹਾ ਵੀ ਜਦੋਂ ਕਿਸਾਨ ਤੁਹਾਡੇ ਖਿਲਾਫ ਆ ਤੇ ਇੱਕ ਪਾਸੇ ਸੰਵਿਧਾਨ ਬਦਲਣ ਦੀਆਂ ਗੱਲਾਂ ਚੱਲ ਰਹੀਆਂ ਤੇ ਆਪਾਂ ਨੂੰ ਬੀਐਸਪੀ ਦੇ ਨਾਲ ਰਹਿਣਾ ਚਾਹੀਦਾ, ਉਹਨਾਂ ਨੂੰ ਨਾਲ ਰੱਖਣਾ ਚਾਹੀਦਾ ਔਰ ਭਾਜਪਾ ਦੇ ਨਾਲ ਬਿਲਕੁਲ ਸਮਝੌਤੇ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਉਹਦੇ ਨਾਲ ਲੋਕ ਕਨਫਿਊਜ਼ ਹੋ ਰਹੇ ਆ।
ਆਖਰੀ ਕਮੈਂਟ ਕਰ ਦਿਓ ਢੀਂਡਸਾ ਸਾਹਿਬ ਬਾਰੇ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਢੀਂਡਸਾ ਸਾਹਿਬ ਵਿਚਾਰੇ ਸਾਰੀ ਉਹਨਾਂ ਦਾ ਪਾਰਟੀ ਬੜੇ ਵੱਡਾ ਦਿਲ ਲੈ ਕੇ ਉਹ ਪਾਰਟੀ ਚ ਆ ਗਏ ਸੀ, ਪਰ ਉਹਨਾਂ ਦੇ ਨਾਲ ਫਿਰ ਇੱਕ ਵਾਰੀ ਬੇਈਮਾਨੀ ਹੋਈ ਹੈ।
ਜੀ।
ਮੈਨੂੰ ਇਸ ਗੱਲ ਦਾ ਬੜਾ ਅਫਸੋਸ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਮੁਬਾਰਕਾਂ।
Thank you, thank you.